ਇੱਕ ਪਾਸੇ ਤੇ ਕਿਸਾਨ ਵੀਰ ਫਿਰ ਕਹਿ ਰਹੇ ਨੇ ਕਿ ਬਈ ਅਸੀਂ ਦੁਬਾਰਾ ਇਕਜੁੱਟ ਹੋ ਰਹੇ ਹਾਂ, ਫਿਰ ਸਰਕਾਰ ਦੇ ਵਿਰੁੱਧ ਅਸੀਂ ਚੱਲਣਾ ਹੈ, ਆਪਦੀ ਜਿਹੜੀ ਵਿਰੋਧਤਾ ਉਹ ਜਤਾਉਣੀ ਹੈ। ਪਰ ਦੂਜੇ ਪਾਸੇ ਜਿਹੜਾ ਆਪਸ ਦੇ ਵਿੱਚ ਵਿਰੋਧ ਹੁੰਦਾ ਜਾਂ ਆਪਸ ਦੇ ਵਿੱਚ ਕਹਿ ਲਓ ਤਲਖੀਆਂ ਨੇ ਨਾ, ਉਹ ਵੀ ਕਿਤੇ ਮੁੱਕਣ ਤੇ ਨਹੀਂ ਆ ਰਹੀਆਂ। ਹੁਣ ਫੇਰ ਕੁਛ ਨਾ ਕੁਛ ਰੌਲਾ ਜਿਹਾ ਲੱਗ ਰਿਹਾ, ਉਹ ਕੀ ਹੈ ਜੀ?
ਦੇਖੋ, ਰੌਲਾ ਜਿਹੜਾ ਹੈ ਨਾ, ਕਿਸਾਨ ਯੂਨੀਅਨਾਂ ਦਾ ਰੌਲਾ ਉਦੋਂ ਹੀ ਪੈਂਦਾ ਹੁੰਦਾ ਹੈ ਜਾਂ ਤੇ ਜਦੋਂ ਇਹਨਾਂ ਨੇ ਅੰਦੋਲਨ ਚਲਾ ਲਿਆ ਹੋਵੇ ਜਾਂ ਮੁਕਾ ਲਿਆ ਹੋਵੇ।
ਜੀ। ਹੂੰ।
ਜਦੋਂ ਚੱਲਦਾ ਸੀ ਉਦੋਂ ਵੀ ਇੱਕ ਧੜਾ ਇੱਧਰ ਸੀ, ਇੱਕ ਇੱਧਰ ਸੀ।
ਇੱਧਰ ਸੀ ਜੀ।
ਜਦੋਂ ਖਤਮ ਹੋ ਗਿਆ ਤਦ ਵੀ ਇੱਕ ਧੜਾ ਆਪਣੇ ਆਪ ਨੂੰ ਕਹਿ ਰਿਹਾ ਸੀਗਾ ਕਿ ਅਸੀਂ ਵਿਕਟਮ ਆ, ਤੇ ਦੂਜਾ ਧੜਾ ਕਹਿ ਰਿਹਾ ਸੀਗਾ ਕਿ ਤੁਹਾਡੀਆਂ ਗਲਤੀਆਂ ਦਾ ਹੀ ਨਤੀਜਾ। ਉਹ ਕਹਿ ਭਾਵੇਂ ਸ਼ਰੇਆਮ ਨਹੀਂ ਸੀ ਰਹੇ, ਠੀਕ ਹੈ ਜੀ।
ਹੂੰ। ਜੀ।
ਖੁਦ ਇੱਕ ਬੜੇ ਵੱਡੇ ਕਿਸਾਨ ਆਗੂ ਨੇ, ਇੱਕ ਨਹੀਂ ਦੋ ਕਿਸਾਨ ਆਗੂਆਂ ਨੇ ਉਹਨਾਂ ਦਿਨਾਂ 'ਚ ਮੇਰੇ ਨਾਲ ਟੈਲੀਫੋਨ ਤੇ, ਹਾਲਾਂਕਿ ਕਿਉਂਕਿ ਮੇਰਾ ਆਪਣਾ ਇੱਕ ਉਸੂਲ ਹੈ ਜੀ, ਮੈਂ ਰਿਕਾਰਡਿੰਗਾਂ ਵਕਾਰਡਿੰਗਾਂ ਨਹੀਂ ਕਰਦਾ, ਤੇ ਇਸ ਗੱਲ ਦਾ ਨੇਤਾਵਾਂ ਨੂੰ ਵੀ ਪਤਾ, ਕਿਸਾਨ ਯੂਨੀਅਨ ਦੇ ਆਗੂਆਂ ਨੂੰ ਵੀ ਪਤਾ।
ਹੂੰ। ਹੂੰ।
ਅੱਜ ਕੱਲ੍ਹ ਤੇ WhatsApp ਕਾਲ ਵੀ ਅਗਲਾ ਕਰਨ ਤੋਂ ਗੁਰੇਜ਼ ਕਰਦਾ ਕਿ ਦੂਜੇ ਫੋਨ ਤੋਂ ਰਿਕਾਰਡਿੰਗ ਕਰ ਲਈ ਜਾਂਦੀ।
ਜੀ। ਹੂੰ।
ਮੇਰਾ ਇਹ ਸੁਭਾਅ ਨਹੀਂ ਹੈ, ਠੀਕ ਹੈ ਜੀ। ਕੋਈ ਬੰਦਾ ਆਪਣਾ ਸਮਝ ਕੇ ਕੋਈ ਗੱਲਬਾਤ ਕਰਦਾ ਹੈ ਨਾ, ਤਾਂ ਮੈਂ ਉਸਨੂੰ ਆਪਣੇ ਤੱਕ ਸੀਮਿਤ ਰੱਖਦਾ।
ਹੂੰ।
ਜੇ ਮੈਂ ਆਪਣੇ ਦਰਸ਼ਕਾਂ ਤੱਕ ਲਿਜਾਣਾ ਤਾਂ ਮੈਂ ਉਸਨੂੰ ਇੱਕ ਹੱਦ 'ਚ ਰੱਖ ਕੇ ਲਿਜਾਣਾ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਚਲੋ ਇਹ ਇੱਕ ਭਰੋਸਾ ਬਣਾਉਣ ਦਾ ਵੀ ਤਰੀਕਾ ਹੁੰਦਾ, ਅਗਲੇ ਦਾ ਭਰੋਸਾ ਬਣਿਆ ਰਹਿੰਦਾ।
ਹਾਂਜੀ, ਬਿਲਕੁਲ ਬਿਲਕੁਲ। ਤਾਂ ਗੱਲ ਇਹ ਹੈ ਕਿ ਉਸ ਵੇਲੇ ਉਹ ਦੋ ਵੱਡੇ ਨੇਤਾ ਜਿਹੜੇ ਕਹਿ ਲਓ ਕਿ ਦੂਸਰੇ ਫਰੰਟ ਦੇ ਵਿੱਚ ਸੀ, ਉਹਨਾਂ ਨੇ ਵੀ ਕਿਹਾ ਕਿ ਦੇਖੋ ਸਾਡਾ ਜਿਹੜਾ ਦਬਦਬਾ ਇੱਕ ਪੀਕ ਤੇ ਗਿਆ, ਅਸੀਂ ਬੜੇ ਸੰਘਰਸ਼ ਨਾਲ, ਬੜੀਆਂ ਕੁਰਬਾਨੀਆਂ ਨਾਲ ਜੋ ਹਾਸਲ ਕੀਤਾ, ਉਹ ਬਈ ਨਿਚੋੜ ਉਹਨਾਂ ਦੀ ਗੱਲਬਾਤ ਦਾ ਇਹੀ ਸੀਗਾ ਕਿ ਯਾਰ ਉਹ ਪਲਾਂ 'ਚ ਖਤਮ ਹੋ ਗਿਆ।
ਹੂੰ। ਹੂੰ।
ਉਸ ਵੇਲੇ ਉਹ ਸਦਮੇ 'ਚ ਸਨ, ਠੀਕ ਹੈ ਜੀ।
ਹੂੰ।
ਚਲੋ ਹੋਈ ਗੱਲ, ਨਿਬੜੀ ਗੱਲ। ਮੈਂ ਜੋ Dallewal ਸਾਹਿਬ ਆ ਜਾਂ ਪੰਧੇਰ ਸਾਹਿਬ ਆ, ਉਹਨਾਂ ਦੇ ਜੋ ਕਹਿ ਲਓ ਐਕਸ਼ਨ ਸੀਗੇ, ਪ੍ਰੋਗਰਾਮ ਸੀਗੇ, ਉਹਨਾਂ ਦੇ ਨਾਲ ਕੁਝ ਥਾਵਾਂ ਤੇ ਸਹਿਮਤ ਵੀ ਰਿਹਾ, ਕੁਝ ਥਾਵਾਂ ਤੇ ਠੀਕ ਹੈ ਉਹਨਾਂ ਦੇ ਨਾਲ ਵੀ ਖਲੋਤੇ, ਕੁਝ ਥਾਵਾਂ ਤੇ ਉਹਨਾਂ ਦੀ ਦੱਬ ਕੇ ਮੈਂ ਆਲੋਚਨਾ ਵੀ ਕੀਤੀ ਆ।
ਹੂੰ। ਹੂੰ।
ਹੁਣ ਉਸ ਤੋਂ ਬਾਅਦ ਕ੍ਰੈਕਡਾਊਨ ਹੋ ਗਿਆ, ਧਰਨਾ ਪੁੱਟਿਆ ਗਿਆ, ਚੁੱਕਿਆ ਗਿਆ, ਟਰਾਲੀ ਚੋਰੀ ਦਾ ਤੁਸੀਂ ਵੇਖਿਆ ਹੀ ਆ ਕਿ ਜਿਵੇਂ ਅਕਾਲੀਆਂ ਨੂੰ ਬੇਅਦਬੀ ਵਾਲਾ ਮਾਮਲਾ ਜਿਹੜਾ ਉਹ ਕਿੰਨਾ ਭਾਰੀ ਪਿਆ, ਇੱਧਰ ਟਰਾਲੀ ਚੋਰੀ ਵਾਲਾ ਜਿਹੜਾ ਸੱਤਾਧਾਰੀਆਂ ਨੂੰ ਉਹ ਥੱਲੇ ਕਮੈਂਟ ਅਗਲੇ ਕਰਦਾ ਚੱਲ ਫਲਾਣਾ।
ਜੀ। ਜੀ। ਟਰਾਲੀ, ਬਿਲਕੁਲ ਬਿਲਕੁਲ। ਹੂੰ। ਵੱਡਾ ਧੱਬਾ ਲੱਗ ਗਿਆ ਉਹ 'ਤੇ।
ਤੇ ਉਸ ਤੋਂ ਬਾਅਦ ਹੁਣ ਗੱਲ ਇਹ ਆ ਕਿ 401 ਦਿਨ ਇਹ ਜਿਹੜਾ ਮੋਰਚਾ ਚੱਲਿਆ ਸੀਗਾ, ਉਹਦੇ ਵਿੱਚ 7 ਕਿ 6, ਯਾਨੀ ਅੱਧਾ ਦਰਜਨ ਦੇ ਆਸ-ਪਾਸ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਫੰਡ ਖਰਚ ਦਾ ਰਿਵਿਊ ਕਰਨ ਦਾ ਕਾਲ ਕੀਤਾ ਹੈ।
ਜੀ।
ਮਤਲਬ ਕਿ ਜੋ ਪਿਛਲੇ ਦਿਨੀ ਆਪਾਂ ਇੱਕ ਵੇਰਵਾ ਵੇਖਿਆ ਸੀਗਾ ਕਿ ਬਈ ਇੰਨਾ ਆਇਆ, ਇੰਨਾ ਗਿਆ ਤੇ 1700 ਰੁਪਈਆ ਸਾਡੇ ਕੋਲ ਵਧਿਆ।
ਹੂੰ।
ਇਹ ਸ਼ਾਇਦ ਪੰਧੇਰ ਹੋਰਾਂ ਵਾਲੇ ਜਿਹੜਾ ਫਰੰਟ ਸੀਗਾ, ਉਹਨਾਂ ਨੇ ਨਸ਼ਰ ਕੀਤਾ ਸੀਗਾ।
ਜੀ। ਹਾਂਜੀ।
ਤਾਂ ਹੁਣ ਜਿਵੇਂ ਸ਼ੇਰੇ ਪੰਜਾਬ ਯੂਨੀਅਨ ਆ ਜਾਂ ਕੁਝ ਹੋਰ ਆ, ਇਹਨਾਂ ਨੇ ਕਿਹਾ ਕਿ ਦੇਖੋ 500 ਕਿਸਾਨ ਜਿਹੜਾ ਸੀਗਾ ਉਹਦਾ ਨੁਕਸਾਨ ਹੋਇਆ, 5 ਕਿਸਾਨਾਂ ਦੇ ਅੱਖਾਂ ਦੀ ਰੌਸ਼ਨੀ ਚਲੇ ਗਈ, ਠੀਕ ਹੈ ਜੀ, 45 ਕਿਸਾਨਾਂ ਦਾ ਮਤਲਬ ਦੇਹਾਂਤ ਹੋਇਆ ਇਸ ਸੰਘਰਸ਼ ਦੇ ਦੌਰਾਨ, ਠੀਕ ਹੈ ਜੀ।
ਹੂੰ। ਹੂੰ। ਜੀ। ਹੂੰ।
ਇੱਕ ਨੌਜਵਾਨ ਆਪਾਂ ਨੂੰ ਪਤਾ ਹੀ ਆ ਕਿ ਕੁਰਬਾਨ ਹੋ ਗਿਆ ਇਸ ਸੰਘਰਸ਼ ਦੇ ਵਿੱਚ, ਸਾਰੀਆਂ ਚੀਜ਼ਾਂ ਹੋਈਆਂ। ਉਹ ਕਹਿੰਦੇ ਕਿ ਬਈ ਇੱਕ ਪਾਸੇ ਇਹ ਸਭ ਕੁਝ ਸੀ ਕਰਵਾ ਕੇ ਫਿਰ ਮਰਨ ਵਰਤ ਜਿਹੜਾ ਰੱਖਿਆ ਗਿਆ ਤਾਂ ਉਹਦੇ ਵਿੱਚ ਜੀਣ ਦੀ ਆਸ ਲੈ ਕੇ ਜੋ ਪਾਣੀ ਵਿਰਾਟ ਕੋਹਲੀ ਪੀਂਦਾ ਸੀ, ਬਲੈਕ ਵਾਟਰ, ਉਹ ਪਾਣੀ ਕਿਉਂ ਪੀਤਾ ਜਾ ਰਿਹਾ ਸੀ?
ਹੂੰ। ਹੂੰ।
ਕਿ ਬਈ ਹੁਣ ਸਾਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਜੀ, ਤੁਹਾਨੂੰ ਪਤਾ ਕੋਹਲੀ ਕਿਹੜਾ ਪਾਣੀ ਪੀਂਦਾ?
ਜੀ। ਹੂੰ। ਮੈਂ ਤੇ ਨਾਮ ਹੀ ਤੁਹਾਡੇ ਤੋਂ ਸੁਣਿਆ ਅੱਜ।
ਮੈਂ ਕਿਹੜਾ ਆਪਦੇ ਕੋਲੋਂ ਸੁਣਿਆ, ਸਾਡੇ ਕਿਹੜਾ ਘਰ ਘੜਾ ਭਰਿਆ ਹੁੰਦਾ ਜੀ ਘਰੇ ਬਲੈਕ ਵਾਟਰ ਦਾ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਤਾਂ ਮਤਲਬ ਇਹ ਹੈ ਕਿ ਅੱਛਾ ਇਹ ਕਹਿ ਰਹੇ ਆ ਕਿ ਭਾਈ ਉਹ ਕਿਉਂ ਮੰਗਵਾਉਂਦੇ ਰਹੇ ਤੁਸੀਂ?
ਸੱਚੀ। ਹੂੰ, ਨਹੀਂ ਸਵਾਲ ਤੇ ਹੈ ਸੱਚੀ ਮੁੱਚੀ।
ਦੇਵੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਇੱਥੇ ਤੇ ਉਹ ਤੁਹਾਡੇ ਭਰਾ ਜਵਾਬ ਮੰਗਦੇ ਪਏ ਨੇ, ਜੰਜੀਰੀਆਂ ਤੇ ਨਹੀਂ ਮੰਗਦੇ।
ਹੂੰ। ਜਵਾਬ ਮੰਗਦੇ। ਹੂੰ।
ਉਹ ਕਹਿੰਦੇ ਆ ਕਿ ਫਿਰ ਜਿਨ੍ਹਾਂ ਨੇ ਸਾਨੂੰ ਕੁੱਟਿਆ, ਜਿਨ੍ਹਾਂ ਨੇ ਸਾਨੂੰ ਪੁੱਟਿਆ ਉੱਥੋਂ, ਤੇ ਜਿਨ੍ਹਾਂ ਨੇ ਕੁਛ ਹੱਦ ਤੱਕ ਲੁੱਟਿਆ, ਉਹਨਾਂ ਦੇ ਹੱਥੋਂ ਗੁਲਦਸਤੇ ਕਿਉਂ?
ਜੀ। ਹੂੰ।
ਮਤਲਬ ਕਿ ਇਹਨਾਂ ਦੀ ਹੁਣ ਤੁਹਾਨੂੰ ਪਤਾ ਹੀ ਆ ਪਿਛਲੇ ਦਿਨਾਂ ਦੇ ਵਿੱਚ ਉਹ ਕੋਟ ਬੁੱਢਾ ਤੇ ਕੁਝ ਹੋਰ ਨੇਤਾ ਇਹ ਪਹਿਲਾਂ ਹੀ ਖੁੱਲ੍ਹ ਕੇ ਬੋਲ ਚੁੱਕੇ ਸਨ।
ਹੂੰ।
Dallewal ਸਾਹਿਬ ਨੇ ਜਵਾਬ ਵੀ ਦਿੱਤਾ ਸੀਗਾ ਕਿ ਜੇ ਕੋਈ ਬਈ ਹੈ ਤੁਹਾਡੇ ਕੋਲ ਕੋਈ ਵਾਧੇ ਘਾਟੇ ਦੀ ਰਿਪੋਰਟ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ।
ਜੀ, ਹਾਂਜੀ ਹਾਂਜੀ, ਬਿਲਕੁਲ।
ਤਾਂ ਹੁਣ ਇਹ ਮਾਮਲਾ ਜਿਹੜਾ ਬਈ ਇੱਕ ਰੌਲਾ ਜਿਵੇਂ ਨਾ ਯੂਨੀਅਨ ਵਾਲੇ ਫੰਡ ਦਾ, ਗਿੱਲ ਰੌਂਤੇ ਵਾਲੇ ਨੇ ਲਿਖਿਆ ਵੀ ਸੀਗਾ, ਇਹ ਰੌਲਾ ਹੁਣ ਫੰਡ ਦਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਖਿਲਰ ਗਿਆ।
ਹੂੰ। ਜੀ ਜੀ।
ਇਹ ਤੇ ਦੇਖੋ ਇੱਕ ਤੇ ਇਹ ਆ ਕਿ ਹੁਣ ਜੋ ਹੋਣਾ ਸੀ ਉਹ ਹੋ ਗਿਆ। ਜੇ ਇਦਾਂ ਹੀ ਇਹਨਾਂ ਦੀ ਲੜਾਈ ਜਾਰੀ ਰਹੀ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਫੰਡ ਵੀ ਨਹੀਂ ਜੇ ਮਿਲਣਾ।
ਹੂੰ।
ਬੰਦੇ ਤੇ ਵੈਸੇ ਹੀ ਹੁਣ ਸਮਰਥਨ ਤੇ ਘਟਿਆ ਹੀ ਘਟਿਆ ਸੀ।
ਜੀ ਬਿਲਕੁਲ।
ਮੈਂ ਇੱਕ ਟਾਈਮ ਉਹ ਵੀ ਵੇਖਿਆ, ਕਿਸਾਨ ਯੂਨੀਅਨਾਂ ਬਹੁਤ ਕਮਜ਼ੋਰ ਹੋ ਗਈਆਂ।
ਹੂੰ।
ਮੈਂ ਤੁਹਾਨੂੰ ਕੀ ਦੱਸਾਂ, ਆਪਣੇ ਮਲੋਟ ਏਰੀਏ 'ਚੋਂ ਲਓ ਅੱਜ ਤੋਂ 20-25 ਸਾਲ ਪਹਿਲਾਂ ਅਸੀਂ ਵਿਹਲੜ ਹੁੰਦੇ ਸੀ
ਜੀ।
ਤੇ ਸਾਡੇ ਪਿੰਡ ਦੇ ਸਾਡੇ ਆਪਣੇ ਹੀ ਨੇ ਬਜ਼ੁਰਗ ਨੇਤਾ, ਹਾਲੇ ਵੀ ਜਿੰਦਾ ਨੇ ਉਹ।
ਹੂੰ ਹੂੰ।
ਆਪਣੇ ਏਰੀਏ 'ਚੋਂ 2-4 ਜਣੇ ਹੁੰਦੇ ਸੀਗੇ। ਮੈਂ ਹੁਣ ਉਹ ਇੱਕ ਤਾਂ ਸੰਸਾਰ 'ਚ ਨਹੀਂ, ਢਾਣੀ ਕੁੰਦਨ ਤੋਂ ਹੁੰਦੇ ਸਨ ਤੇ ਇੱਕ ਸ਼ਾਇਦ ਕੋਲਿਆਂ ਵਾਲੀ ਤੋਂ ਸੀਗੇ ਤੇ ਇੱਕ ਦੋ ਡੱਬ ਵਾਲੀ ਤੋਂ ਸੀਗੇ ਜੀ, ਇੱਕ ਦੋ ਸਾਡੇ ਪਿੰਡ, ਮਤਲਬ ਕਿ ਐਦਾਂ 5-10 ਬੰਦੇ ਹੀ ਦੇਖਦਾ ਹੁੰਦਾ ਸੀ। ਤੇ ਜਦੋਂ ਕਿਤੇ ਦਿੱਲੀ ਕੱਟ ਕੁੱਟ ਕਰਨਾ ਤੇ ਉਹਨਾਂ ਨੇ ਸਾਡੇ ਵਰਗਿਆਂ ਨੂੰ ਕਹਿਣਾ ਕਿ ਰੇਲ ਦਾ ਕਿਰਾਇਆ ਹੈ ਨਹੀਂ, ਉਹ ਤੁਹਾਡਾ ਫ੍ਰੀ ਆ, ਜਿਹੜਾ ਤੁਹਾਡਾ ਖਾਣ ਪਾਣ ਕਰ ਦਿਆਂਗੇ, ਆ ਜਾਓ।
ਜੀ। ਹੂੰ। ਜੀ।
ਇਸ ਤਰ੍ਹਾਂ ਜਿਸ ਤਰ੍ਹਾਂ ਲੀਡਰ ਲੈ ਜਾਂਦੇ ਆ ਨਾ, ਐਦਾਂ ਬੰਦੇ ਵੀ 10-20 ਇੱਥੋਂ ਚੜਾ ਕੇ ਲੈ ਜਾਈਏ।
ਹੂੰ ਹੂੰ ਹੂੰ। ਹੂੰ।
ਤੇ ਉਹ ਪਰਚੀ ਕਟਾਉਣ ਜਾਂਦੇ ਹੁੰਦੇ ਸੀਗੇ ਤੇ ਲੋਕ ਪਰਚੀ ਨਹੀਂ ਸੀ ਕਟਾਉਂਦੇ ਉਦੋਂ, 2, 4, 5 ਰੁਪਏ ਦੀ ਪਰਚੀ ਹੁੰਦੀ ਸੀ।
5, ਹਾਂਜੀ।
ਬੜਾ ਮਤਲਬ ਕਿ ਇਹ ਆਪਣੇ ਏਰੀਏ 'ਚ ਐਸਾ ਸੀ। ਫਿਰ ਬਾਅਦ 'ਚ ਆ ਤੁਸੀਂ ਦੇਖੋ ਹੁਣ ਆਪਣੇ ਏਰੀਏ 'ਚ ਹਰੀ ਪੱਗ ਕਿੰਨੀ ਨਜ਼ਰ ਆਉਂਦੀ ਹੈ, ਆਪਣੇ ਇਕਾਈਆਂ ਕਿੰਨੀਆਂ ਬਣ ਗਈਆਂ,
ਹੂੰ। ਜੀ। ਬਣ ਗਈਆਂ, ਬਿਲਕੁਲ।
ਵਹੀਕਲਾਂ ਤੇ ਝੰਡੇ ਕਿੰਨੇ ਆ।
ਹੂੰ।
ਯਾਨੀ ਇਹ ਸਾਰਾ ਕੁਝ ਜਿਹੜਾ ਦਿੱਲੀ ਅੰਦੋਲਨ ਸੀਗਾ, ਉਹ ਤੋਂ ਬਾਅਦ ਆਪਾਂ ਨੂੰ ਇੱਕ ਚੇਂਜ ਦੇ ਰੂਪ 'ਚ ਨਜ਼ਰ ਆਇਆ।
ਜੀ। ਬਹੁਤ ਸਾਥ ਮਿਲਿਆ, ਬਹੁਤ ਜੀ।
ਪਰ ਹੁਣ ਉਹ ਤੋਂ ਬਾਅਦ ਦਾ ਫੇਰ ਉਹੀ ਮੋੜਾ ਕਿ ਜੇ ਇਸ ਤਰ੍ਹਾਂ ਕਰੋਗੇ ਤੇ ਉਹ ਜਿਹੜਾ ਤੁਸੀਂ ਬਈ ਇੰਨਾ ਸਮਰਥਨ, ਇੰਨੀ ਤਾਕਤ ਹਾਸਲ ਕੀਤੀ ਆ, ਉਹ ਜੋ ਬਚੀ ਖੁਚੀ ਆ ਉਹ ਵੀ ਤੁਹਾਡੀ ਜਾਂਦੀ ਲੱਗੇਗੀ ਸਾਹਿਬ।
ਹੂੰ। ਜੀ।
ਇਹ ਤੇ ਹੁਣ ਤੁਸੀਂ ਫੈਸਲਾ ਕਰੋ, ਸੱਚਾ ਕੌਣ ਹੈ, ਝੂਠਾ ਕੌਣ ਆ, ਬਾਈ ਕਿਹਦੀ ਗੱਲ 'ਚ ਦਮ ਹੈ, ਕਿਹਦੀ ਗੱਲ ਦੇ ਵਿੱਚ ਕੋਈ ਰਾਗਾ ਰਾਜ਼ ਆ।
ਜੀ ਜੀ।
ਪਰ ਗੱਲ ਇਹ ਆ ਕਿ ਬਹੁਤ ਮੁਸ਼ਕਲ ਹੋ ਜਾਏਗਾ ਆਉਣ ਵਾਲੇ ਸਮੇਂ 'ਚ, ਔਰ ਇਹ ਸਰਕਾਰਾਂ ਵਾਸਤੇ ਬਹੁਤ ਵਧੀਆ ਰਹੇਗਾ।
ਹੂੰ। ਬਿਲਕੁਲ।
ਜਿੰਨਾ ਤੁਸੀਂ ਲੜੋਗੇ ਇਹ ਸਰਕਾਰਾਂ ਵਾਸਤੇ ਬਹੁਤ ਫਾਇਦੇਮੰਦ ਰਹੇਗਾ।
ਜੀ। ਆਓ ਬਿਲਕੁਲ, ਆਪਸੀ ਜੇ ਤੁਸੀਂ ਟੁੱਟਦੇ ਹੋ ਤੇ ਉਧਰ ਤੁਹਾਡਾ ਜੋੜ ਬਣਦਾ ਨਹੀਂ, ਫਿਰ ਉਹ ਸਰਕਾਰ ਨੂੰ ਥੋੜ੍ਹਾ ਜਿਹਾ ਸੌਖਾ ਹੈ। ਕਾਫੀ ਸਾਰੇ ਕਮੈਂਟ ਨੇ ਮਿੰਟੂ ਜੀ, ਪੜ੍ਹਦੇ ਹਾਂ ਮੋਟੇ ਮੋਟੇ। ਕਹਿੰਦੇ ਜੇ ਇਕਜੁੱਟ ਹੋਣ ਤਾਂ ਕਿਸਾਨ ਅੰਦੋਲਨ ਤੇਜ਼ ਹੋਵੇਗਾ, ਪਰ ਕਿਸਾਨ ਯੂਨੀਅਨ ਕਹਿੰਦੀਆਂ ਯੂਨੀਅਨ ਹੀ ਆਪ ਦੀਆਂ ਮੁੱਖ ਵਿਰੋਧੀ ਨੇ। ਤੇ ਇੱਕ ਮਿੱਤਰ ਪੁੱਛ ਰਹੇ ਸੀਗੇ ਕਿ ਕੋਈ ਨਵਾਂ ਅੰਦੋਲਨ ਜੀ ਸ਼ੁਰੂ ਹੋਏਗਾ ਜਾਂ ਖੜ੍ਹਾ ਹੋਏਗਾ। ਇੱਕ ਮਿੱਤਰ ਬੱਲੀ ਸਾਹਿਬ ਕਹਿ ਰਹੇ ਨੇ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣਾ ਪੈਣਾ ਤੇ ਨਵੀਂ ਰਣਨੀਤੀ ਬਣਾਉਣ ਦੀ ਲੋੜ ਹੈ, ਲੋਕਾਂ ਨੂੰ ਦੁਬਾਰਾ ਆਪਣੇ ਨਾਲ ਜੋੜਨ ਦੀ ਲੋੜ ਹੈ। ਇੱਕ ਮਿੱਤਰ ਰੋਬਿਨ ਜੀ ਕਹਿ ਰਹੇ ਸੀਗੇ ਕਿ ਕਿਸਾਨ ਜਥੇਬੰਦੀਆਂ ਨੇ ਕਹਿੰਦੇ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਤੋੜਿਆ ਹੈ ਤੇ ਕਿਸਾਨ ਜਥੇਬੰਦੀਆਂ ਨੂੰ ਇੰਨਾ ਬੁਰਾ ਵਰਤਾਵ ਕਰਕੇ ਪਾਰਟੀ ਨੇ ਨਹੀਂ ਕੀਤਾ ਜਿੰਨਾ ਝਾੜੂ ਵਾਲਿਆਂ ਨੇ ਕੀਤਾ, ਬੱਲੀ ਸਾਹਿਬ ਇਹ ਕਹਿ ਰਹੇ ਨੇ। ਇਹ ਸਾਰੇ ਦੋਸਤਾਂ ਦੇ ਵਿਊ ਨੇ ਜੀ ਜਿਹੜੇ ਆਪਾਂ ਸਾਂਝੇ ਕਰਤੇ ਆ। ਤੇ ਇੱਕ ਮਿੱਤਰ ਕਹਿ ਰਹੇ ਸੀਗੇ ਕਿ ਬਈ 7000 ਦੀ ਬੋਟਲ ਆਉਂਦੀ ਪਾਣੀ ਦੀ, ਤੇ ਪਤਾ ਨਹੀਂ ਬਾਈ।
ਪਤਾ ਨਹੀਂ ਜੀ, ਮੈਂ ਨਹੀਂ ਪੀਤੀ ਆਪਣੀ ਜ਼ਿੰਦਗੀ 'ਚ।
ਜੀ।
ਹਾਂ, ਪਾਣੀ ਪੂਣੀ ਸਾਡੇ ਵੱਲ ਖਰਾਬ ਹੈ, ਪੀਂਦੇ ਅਸੀਂ ਵੀ ਬੋਤਲਾਂ ਵਾਲਾ ਹੀ ਆ, ਤੇ ਬੋਤਲਾਂ ਵਾਲਾ ਵੀ ਕੋਈ ਫਾਇਦੇਮੰਦ ਤੇ ਹੈ ਨਹੀਂਗਾ।
ਹੂੰ।
ਜਦੋਂ ਪੜ੍ਹਦੇ ਆ ਕਿ ਪਲਾਸਟਿਕ ਦੇ ਕਣ ਇੰਨੇ ਤੁਹਾਡੇ ਅੰਦਰ ਜਾਂਦੇ ਆ, ਡਰ ਤੇ ਲੱਗਦਾ ਕੀ ਕਰੀਏ ਹੁਣ, ਕਿੱਧਰ ਨੂੰ ਜਾਈਏ ਮਾਰੀ ਦੇ ਦੱਸੋ।
ਜੀ ਜੀ। ਹੂੰ।
ਪਰ ਇੰਨੀ ਮਹਿੰਗੀ ਆਪਾਂ ਤੇ ਪੀਤੀ ਨਹੀਂ ਕਿਤੇ, ਸਿੱਧੀ ਗੱਲ ਆ। ਹੁਣ ਕਿੰਨੇ ਦੀ ਆਉਂਦੀ ਹੈ, ਕਿੰਨੇ ਦੀ ਨਹੀਂ ਆਉਂਦੀ, ਮੈਨੂੰ ਤੇ ਪਤਾ ਨਹੀਂ ਹੈ ਭਾਈ।
ਹੂੰ।
ਉਹ ਜੋ ਕਹਿ ਰਹੇ ਆ ਮੈਂ ਦੱਸ ਦਿੱਤਾ ਜੀ।
ਜੀ, ਚਲੋ ਆਪਾਂ ਵੀ ਇੱਥੇ ਪਤਾ ਹੀ ਲੱਗਿਆ ਬਾਈ।
ਸਾਨੂੰ ਕੀ ਪਤਾ ਸੀਗਾ ਕਿ ਅਸੀਂ ਤੇ ਸਮਝਦੇ ਸੀਗੇ ਕਿ ਬਈ ਇਹ ਤੇ ਉਹ ਨੇ ਜਿਹੜੇ ਐ ਖਾਲਿਆਂ ਚੋਂ ਓਕ ਨਾਲ ਬੁੱਕ ਨਾਲ ਪਾਣੀ ਪੀ ਲੈਂਦੇ ਆ, ਸਾਨੂੰ ਕੀ ਪਤਾ ਕੋਲੀ ਵਾਲਾ ਪੀਂਦੇ ਨੇ ਕਿ
ਹੂੰ। ਜੀ। ਹੂੰ। ਰੋਟੀ ਤੇ ਚਟਨੀ ਧਰ ਕੇ ਜਾਂ ਮਿਰਚਾਂ ਧਰ ਕੇ, ਗੰਢਾ ਧਰ ਕੇ ਨਾ, ਅਸੀਂ ਤੇ ਉਹਨਾਂ ਚੋਂ ਹੈ ਨਾ।
ਉਹ ਵੱਟ ਤੇ ਰੈਸਟੋਰੈਂਟ ਚੱਲਦਾ ਹੁੰਦਾ।
ਜੀ।
ਬਦਲ ਜਾਂਦਾ ਜੀ, ਸਭ ਕੁਝ ਬਦਲ ਜਾਂਦਾ।
ਖੈਰ ਚਲੋ ਮਿੰਟੂ ਜੀ, ਪਰ ਇੱਕ ਚੀਜ਼ ਤੇ ਜਿਹੜੀ ਤੁਸੀਂ ਕਹੀ ਨਾ, ਜੇ ਆਪਾਂ ਨਿਚੋੜ ਕੱਢੀਏ ਉਹੀ ਆ ਵੀ ਜੇ ਅਸੀਂ ਟੁੱਟ ਕੇ ਰਵਾਂਗੇ ਤੇ ਸਰਕਾਰਾਂ ਨੂੰ ਫਾਇਦਾ, ਤੇ ਜੇ ਦੁਬਾਰਾ ਜੁੜਨਾ, ਦੁਬਾਰਾ ਉੱਠਣਾ, ਆਪਦੇ ਹੱਕਾਂ ਵਾਸਤੇ ਖੜ੍ਹਨਾ, ਤੇ ਫਿਰ ਇਹ ਸਾਰੀਆਂ ਚੀਜ਼ਾਂ ਚੋਂ ਬਾਹਰ ਨਿਕਲ ਕੇ ਫਿਰ ਦੁਬਾਰਾ ਲੋਕਾਂ ਨੂੰ ਨਾਲ ਜੋੜਨਾ ਹੀ ਪੈਣਾ, ਤੇ ਉਹਦੇ ਵਾਸਤੇ ਬੱਲੀ ਸਾਹਿਬ ਵਾਲੀ ਗੱਲ ਵੀ ਠੀਕ ਹੈ।
ਨਛੱਤਰ ਸਿੰਘ ਕਹਿੰਦੇ ਕਿ 1982 ਚ, ਹਾਂ ਜੀ ਬਿਲਕੁਲ ਤੁਸੀਂ ਸਹੀ ਕਿਹਾ।
ਹੂੰ।
ਹਾਂ, ਭੁਪਿੰਦਰ ਸਿੰਘ ਮਾਨ ਤੇ Rajewal ਦਾ ਨਾਂ ਲੈ ਰਹੇ ਆ ਕਿ ਲੱਖੇਵਾਲ ਦਾ, ਕਿ ਇਹਨਾਂ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀਗਾ। ਚਲੋ ਖੈਰ ਉਹ ਤੇ ਮੈਂ ਹੁਣ ਨਹੀਂ ਦੱਸ ਸਕਦਾ ਕਿ ਕੀ ਉਸੇ ਤਰ੍ਹਾਂ ਦਾ ਹੀ ਪ੍ਰਕਰਨ ਵਾਪਰਿਆ ਹੈ, ਬਟ ਬਿਲਕੁਲ ਕੁਝ ਫੈਸਲੇ ਕੁਝ ਇਹਨਾਂ ਦੇ ਜਿਹੜੇ ਆ ਨਾ ਕੰਮ ਕਰਨ ਦੇ ਤਰੀਕੇ, ਉਹ ਇਹਨਾਂ ਵਾਸਤੇ ਮਾਰੂ ਸਿੱਧ ਹੋਏ ਨੇ।
ਹੂੰ।
ਦੂਜੀ ਗੱਲ ਕਿ ਹੁਣ ਅੱਜ ਪੰਧੇਰ ਸਾਹਿਬ ਦੀ ਮੈਂ ਸਟੇਟਮੈਂਟ ਪੜ੍ਹ ਰਿਹਾ ਸੀਗਾ ਇੱਕ ਅਖਬਾਰ 'ਚ ਕਿ ਬਿਜਲੀ ਸੋਧ ਐਕਟ ਦਾ ਵਿਰੋਧ ਕਰਾਂਗੇ ਜੀ।
ਹੂੰ।
ਉਹ ਸੰਸਦੀ ਕਮੇਟੀ ਦੇ ਕੋਲ ਪਿਆ ਵਾ। ਆਖੇ ਜੀ ਮੌਨਸੂਨ ਸੀਜ਼ਨ 'ਚ ਉਹਨੂੰ ਪਾਸ ਕਰਾਉਣ ਦਾ ਯਤਨ ਕਰਨਗੇ।
ਜੀ। ਹੂੰ।
ਹਾਲੇ ਤੇ ਕੋਈ ਏਜੰਡਾ ਹੀ ਨਹੀਂ ਲੱਗਾ ਜੀ, ਹਾਲੇ ਤੇ ਕੁਝ ਤੈਅ ਹੀ ਨਹੀਂ ਹੈ ਕੀ ਹੋਣਾ ਕੀ ਨਹੀਂ।
ਜੀ।
ਹਾਲੇ ਤੇ ਮੌਨਸੂਨ ਸੀਜ਼ਨ ਦੀ ਡੇਟ ਹੀ ਆਈ ਹੈ ਮੇਰੇ ਖਿਆਲ ਦੇ ਨਾਲ ਕਿ ਜਿਹੜਾ ਮੌਨਸੂਨ ਸੀਜ਼ਨ ਹੈਗਾ ਸੰਸਦ ਦਾ, ਉਹ ਇੰਨੀ ਤੋਂ ਇੰਨੀ ਤੱਕ ਚੱਲੇਗਾ।
ਜੀ।
ਤੇ ਬਾਕੀ ਜੇ ਬਿਜਲੀ ਸੋਧ ਐਕਟ ਆਏਗਾ ਤਾਂ ਪਹਿਲਾਂ ਤੇ ਤੁਹਾਨੂੰ ਇਹ ਵੇਖਣਾ ਚਾਹੀਦਾ ਕਿ ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਤੇ ਪੰਜਾਬ ਸਰਕਾਰ ਨੇ ਲਾਗੂ ਵੀ ਕਰਤੀਆਂ। ਸਮਾਰਟ ਮੀਟਰ ਉਹਦਾ ਹੀ ਤੇ ਹਿੱਸਾ ਸੀ,
ਹੂੰ। ਬਿਲਕੁਲ, ਉਹ ਤੇ ਆਲਰੇਡੀ ਹੋ ਗਿਆ।
ਸੋਲਰ ਵਾਲਾ ਉਹਦਾ ਹੀ ਤੇ ਹਿੱਸਾ ਸੀ, ਇੱਕ ਇਕੱਲੀ ਰੈਗੂਲੇਟਰੀ ਰਹਿ ਗਈ ਆ।
ਜੀ।
ਰੈਗੂਲੇਟਰੀ ਅਸੀਂ ਕਿਉਂਕਿ ਇਹ ਸਾਰੀਆਂ ਚੀਜ਼ਾਂ ਸਟੱਡੀ ਕੀਤੀਆਂ ਨੇ ਅੱਗੇ, ਇੱਕ ਰੈਗੂਲੇਟਰੀ ਆ, ਰੈਗੂਲੇਟਰੀ ਦਾ ਵੀ ਭੋਗ ਪਾ ਦੇਣਗੇ, ਫੇਰ ਮੁੜ ਕੇ ਸਾਰਾ ਕੁਝ ਜਿਹੜਾ ਹੌਲੀ ਹੌਲੀ ਉਹ ਪ੍ਰਾਈਵੇਟ ਹੱਥਾਂ 'ਚ ਚਲਾ ਜਾਏਗਾ।
ਜੀ।
ਠੀਕ ਹੈ ਨਾ ਜੀ? ਪਰ ਗੱਲ ਇਹ ਆ ਕਿ ਤੁਸੀਂ ਵੀ ਹੁਣ ਇਹ ਸੋਚੋ ਨਾ, ਵਿਚਾਰੋ ਕਿ ਪਾਵਰਕਾਮ ਨੂੰ ਜੇ ਕੱਲ੍ਹ ਨੂੰ ਮੰਨ ਲਓ ਕਿ ਭੱਠਾ ਬੈਠਣ ਵਾਲੀ ਸਥਿਤੀ ਦਾ ਸਾਹਮਣਾ ਕਰਨਾ ਪਿਆ ਤੇ ਉਹਦੇ ਵਿੱਚ ਆਪਾਂ ਕਿੰਨੇ ਕੁ ਜ਼ਿੰਮੇਵਾਰ ਆ?
ਹੂੰ।
ਆਪਾਂ ਕਿੰਨੇ ਕੁ ਜ਼ਿੰਮੇਵਾਰ ਆ?
ਜੀ।
ਜਿਹੜੇ ਘਰ ਦੀ ਵੀ ਕਹਿੰਦੇ ਆ ਕਿ ਸਾਨੂੰ ਲਾਈਟ ਮੁਫਤ ਦਿਓ, 600 ਯੂਨਿਟ ਮੁਫਤ ਦੇ ਵੀ ਦਿੰਦੇ ਆ, ਕੁੰਡੀ ਫੇਰ ਵੀ ਚੱਲਦੀ ਦੀ ਚੱਲਦੀ ਆ।
ਹੂੰ। ਜੀ।
ਠੀਕ ਹੈ ਜੀ।
ਮੀਟਰ ਵੀ ਕਈਆਂ ਨੇ ਦੋ ਦੋ ਤਿੰਨ ਤਿੰਨ ਲਵਾਏ ਹੁੰਦੇ ਜਿਹਨੇ।
ਮੀਟਰ ਅਸੀਂ ਦੋ ਦੋ ਤਿੰਨ ਤਿੰਨ ਲਵਾਏ ਆ।
ਜੀ।
ਠੀਕ ਹੈ ਜੀ।
ਬਿਲਕੁਲ।
ਖੇਤਾਂ ਦੀ ਵੀ ਸਾਨੂੰ ਫ੍ਰੀ ਚਾਹੀਦੀ ਆ।
ਹੂੰ।
ਤਾਂ ਬਈ ਕਿਤੇ ਨਾ ਕਿਤੇ ਤਾਂ ਫਿਰ ਅਸਰ ਇਹਨਾਂ ਚੀਜ਼ਾਂ ਦਾ ਪੈਣਾ ਹੀ ਆ ਨਾ ਸਰ।
ਜੀ ਬਿਲਕੁਲ ਮਿੰਟੂ ਜੀ, ਕਿਤੇ ਨਾ ਕਿਤੇ ਤੇ ਖੈਰ ਚਲੋ ਅਸੀਂ ਵੀ ਹੁੰਦੇ ਹਾਂ ਜ਼ਿੰਮੇਵਾਰ।